ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ।
ਸੋ ਗਰਾਊਂਡ ਤੋਂ ਮੇਰੇ ਸਹਿਯੋਗੀ ਅਕਸ਼ੇ ਮੇਰੇ ਨਾਲ ਜੁੜੇ ਨੇ। ਅਕਸ਼ੇ, ਜਾਨਣਾ ਚਾਹਾਂਗੇ ਕਿ ਇਸ ਵੇਲੇ ਕੀ ਸਥਿਤੀ ਹੈ, ਕੀ ਮਾਹੌਲ ਹੈ ਉੱਥੇ, ਕਿਸ ਦੇ ਵਰਕਰ ਜੋ ਹੈ ਖੁਸ਼ੀ ਮਨਾ ਰਹੇ ਨੇ, ਕਿਉਂਕਿ ਤਸਵੀਰਾਂ ਆਪਾਂ ਵੇਖਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਸ਼ਨ ਮਨਾਉਣਾ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਹੈ, ਭੰਗੜੇ ਪੈਣੇ ਜੋ ਹੈ ਉਹ ਸ਼ੁਰੂ ਹੋ ਚੁੱਕੇ ਨੇ। ਸੋ ਤੁਸੀਂ ਦੱਸੋ ਉੱਥੇ ਇਸ ਵੇਲੇ ਕਾਊਂਟਿੰਗ ਸੈਂਟਰ ਦੇ ਬਾਹਰ ਕਿਸ ਤਰੀਕੇ ਦਾ ਮਾਹੌਲ ਹੈ?
ਵਕਤ ਕਾਊਂਟਿੰਗ ਸੈਂਟਰ ਦੇ ਬਾਹਰ ਮੌਜੂਦ ਹੈਗੇ ਆ, ਤਾਂ ਸੜਕ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਜੋ ਕਹਿ ਸਕਦੇ ਆ ਕਿ ਵਰਕਰ ਹੈਗੇ ਨੇ, ਤਾਂ ਉਹ ਵੱਡੇ ਪੱਧਰ ਤੇ ਇੱਥੇ ਪਹੁੰਚੇ ਨੇ। ਤਾਂ ਹਰਮੀਤ ਸਿੰਘ ਸੰਧੂ ਜੋ ਨੇ ਕੈਂਡੀਡੇਟ, ਉਹ ਵੀ ਇੱਥੇ ਹੈਗੇ ਨੇ। ਤਾਂ ਇੱਥੇ ਜਸ਼ਨ ਲਗਾਤਾਰ ਮਨਾਇਆ ਜਾ ਰਿਹਾ, ਜੋ ਕੈਂਡੀਡੇਟਸ ਨੇ ਉਹਨਾਂ ਦੇ ਵੱਲੋਂ ਜਿਹੜਾ ਖੁਸ਼ੀ ਜਿਹੜੀ ਜ਼ਾਹਰ ਕੀਤੀ ਗਈ ਹੈ। ਵਰਕਰ ਜਿਹੜੇ ਆ ਵੱਡੇ ਪੱਧਰ ਤੇ ਭੰਗੜਾ ਪਾਉਂਦੇ ਦਿਖਾਈ ਦੇ ਰਹੇ ਨੇ ਢੋਲ ਦੇ ਧਮਾਕਿਆਂ ਦੇ ਨਾਲ। ਇਹ ਤੁਸੀਂ ਵੇਖ ਸਕਦੇ ਹੋ ਲਗਾਤਾਰ ਭੰਗੜੇ ਜਿਹੜੇ ਪਾਏ ਜਾ ਰਹੇ ਨੇ। ਤਾਂ ਹਰਮੀਤ ਸਿੰਘ ਸੰਧੂ ਜੋ ਨੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਹਲੇ ਜੋ ਕੁਝ ਹੀ ਸਮੇਂ 'ਚ ਹਰਮੀਤ ਸਿੰਘ ਸੰਧੂ ਪਹੁੰਚ ਰਹੇ, ਲੇਕਿਨ ਅਨੂ ਇਹ ਦੇਖ ਸਕਦੇ ਹੋ ਕਿ ਕਿੰਨਾ ਜਸ਼ਨ ਇੱਥੇ ਮਨਾਇਆ ਜਾ ਰਿਹਾ। ਤਾਂ ਭੰਗੜੇ ਦਾ ਭੰਗੜਾ ਜੋ ਇੱਥੇ ਪਾਇਆ ਜਾ ਰਿਹਾ। ਤਾਂ ਵਰਕਰਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਵਰਕਰਾਂ ਦਾ ਅੱਜ ਦੀ ਇਸ ਜਿੱਤ ਦੇ ਉੱਤੇ ਕੀ ਕਹਿਣਾ, ਕਿਉਂਕਿ ਗਿਆਰਾਂ ਰਾਉਂਡਾਂ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਹਰਮੀਤ ਸਿੰਘ ਸੰਧੂ ਜੋ ਨੇ ਉਨੱਤੀ ਹਜ਼ਾਰ ਨੌ ਸੌ ਪੈਂਹਠ ਵੋਟਾਂ ਹੁਣ ਤੱਕ ਉਹਨਾਂ ਦੀਆਂ ਕਾਊਂਟ ਹੋਈਆਂ ਨੇ। ਤਾਂ ਉੱਥੇ ਹੀ ਵਾਰਸ ਪੰਜਾਬ ਤੋਂ ਮਨਦੀਪ ਸਿੰਘ ਖਾਲਸਾ ਜੋ ਨੇ ਤੇਰਾਂ ਹਜ਼ਾਰ ਇੱਕ ਸੌ ਬਤਾਲੀ ਵੋਟਾਂ, ਤਾਂ ਸ਼੍ਰੋਮਣੀ ਅਕਾਲੀ ਦਲ ਸੁਖਵਿੰਦਰ ਕੌਰ ਰੰਧਾਵਾ ਜੋ ਨੇ ਵੀਹ ਹਜ਼ਾਰ ਅੱਠ ਸੌ ਤੇਈ ਵੋਟ ਤੇ ਕਰਨਵੀਰ ਸਿੰਘ ਬੁਰਜ ਜੋ ਨੇ ਤਾਂ ਦਸ ਹਜ਼ਾਰ ਚਾਰ ਸੌ ਪਚੱਤਰ ਵੋਟ, ਤਾਂ ਹਰਜੀਤ ਸਿੰਘ ਸੰਧੂ ਬਤਾਲੀ ਸੌ ਸੋਲਾਂ ਵੋਟਾਂ। ਤਾਂ ਲੀਡ ਜਿਹੜੀ ਹੈਗੀ ਆ ਇਕਾਨਵੇਂ ਸੌ ਬਤਾਲੀ ਦੀ ਹੋ ਚੁੱਕੀ ਆ ਨੂੰ। ਇਹ ਲੀਡ ਇੱਕ ਬੜੀ ਵੱਡੀ ਲੀਡ ਕਹਿ ਸਕਦੇ ਆ, ਕਿਉਂਕਿ ਇਸ ਲੀਡ ਨੂੰ ਦੇਖਦੇ ਹੋਏ ਕਹਿ ਸਕਦੇ ਆ ਕਿ ਜਿੱਤ ਜਿਹੜੀ ਹੈ ਪੱਕੀ ਹੈ, ਤਾਂ ਐਲਾਨ ਹੋਣਾ ਬਾਕੀ ਹੈ। ਤਾਂ ਇਹ ਦੇਖ ਸਕਦੇ ਹਾਂ, ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਇਹ ਤਸਵੀਰਾਂ ਸਾਂਝੇ ਕੀਤੀਆਂ ਜਾਣ ਨੂੰ। ਇਹ ਖੁਸ਼ੀ ਪੰਥਕ ਹਲਕੇ ਦੇ ਵਿੱਚ ਜਿੱਤ ਦੀ ਇਹ ਖੁਸ਼ੀ ਹੁੰਦੀ ਹੈ। ਤਾਂ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਭੰਗੜੇ ਲਗਾਤਾਰ ਭੰਗੜੇ ਪੈ ਰਹੇ ਨੇ, ਢੋਲ ਵੱਜ ਰਹੇ ਨੇ। ਤਾਂ ਕੁਝ ਹੀ ਸਮੇਂ 'ਚ ਹਰਮੀਤ ਸਿੰਘ ਸੰਧੂ ਇੱਥੇ ਪਹੁੰਚ ਗਏ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਲੇਕਿਨ ਇਹ ਹਾਲਾਤ ਇੱਥੋਂ ਦੇ ਸਾਂਝੇ ਕਰ ਰਹੇ ਆ ਕਿ ਕਿੰਨੀ ਖੁਸ਼ੀ ਜਿਹੜੀ ਅੱਜ ਇੱਥੇ ਵਰਕਰਾਂ ਦੇ ਵਿੱਚ ਲਗਾਤਾਰ ਮਨਾਈ ਜਾ ਰਹੀ ਹੈ। ਤਾਂ ਕੁਝ ਵਰਕਰ ਜਿਹੜੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ, ਵਰਕਰਾਂ ਦੇ ਨਾਲ ਗੱਲ ਕਰਦੇ ਆ ਕਿ ਵਰਕਰਾਂ ਦਾ ਅੱਜ ਦੇ ਇਸ ਜਿੱਤ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਦੇਖ ਸਕਦੇ ਹੋ ਕਿ ਲਗਾਤਾਰ ਜਸ਼ਨ ਲਗਾਤਾਰ ਜਸ਼ਨ ਇੱਥੇ ਮਨਾਇਆ ਜਾ ਰਿਹਾ।
ਕਿਉਂਕਿ ਸਥਿਤੀ ਆਪਾਂ ਵੇਖ ਰਹੇ ਹਾਂ, ਮਾਹੌਲ ਜਿਹੜਾ ਉਹ ਕਾਫੀ ਜਸ਼ਨ ਵਾਲਾ ਹੋ ਚੁੱਕਿਆ। ਆਮ ਆਦਮੀ ਪਾਰਟੀ ਜਿਹੜੀ ਹੈ ਹੈ, ਵਰਕਰਸ ਦੇ ਵਿੱਚ ਕਿੰਨੀ ਖੁਸ਼ੀ ਹੈ, ਕਿੰਨੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰੂੰਗੀ ਵਰਕਰਸ ਦਾ ਕੀ ਕੁਝ ਕਹਿਣਾ।
ਬਿਲਕੁਲ ਬਿਲਕੁਲ, ਅਸੀਂ ਵਰਕਰਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਜਿੱਤ ਕਹਿ ਸਕਦੇ ਹਾਂ, ਹਰਮੀਤ ਸਿੰਘ ਸੰਧੂ ਹੋਣਾ ਦੀ ਜਿੱਤ ਹੈ ਜੀ। ਤੁਸੀਂ ਇੱਥੇ ਆਏ ਹੋ, ਕਿੰਨਾ ਕੁ ਉਤਸ਼ਾਹ ਵਰਕਰਾਂ ਦੇ ਵਿੱਚ?
ਵੇਖੋ ਜੀ, ਬਹੁਤ ਹੀ ਜ਼ਿਆਦਾ ਉਤਸ਼ਾਹ ਵਾ, ਕਿਉਂਕਿ ਹਰਮੀਤ ਸਿੰਘ ਸੰਧੂ ਇੱਕ ਸਟਰੋਂਗ ਜਿਹੜੇ ਆ ਆਪਣੇ ਕੈਂਡੀਡੇਟ ਸੀ ਔਰ ਜਿਸ ਉਮੀਦ ਦੇ ਨਾਲ ਲੋਕਾਂ ਦੀ ਉਹਨਾਂ ਨੂੰ ਸਪੋਰਟ ਮਿਲੀ ਆ, ਉਸ ਹਿਸਾਬ ਦੇ ਨਾਲ ਹੀ ਵੋਟ ਜਿਹੜੀ ਉਹਨਾਂ ਨੂੰ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਜਿਹੜੀ ਇਹ ਜਿੱਤ ਪ੍ਰਾਪਤ ਹੋਈ ਜਾਂ ਜਿੱਤ ਵੱਲ ਆਪਾਂ ਕਹਿ ਸਕਦੇ ਆ ਵੱਧ ਰਹੇ ਆ। ਹਰ ਇੱਕ ਵਰਗ ਨੇ ਬੜਾ ਡਟ ਕੇ ਸਾਥ ਦਿੱਤਾ ਵਾ, ਮਤਲਬ ਕੋਈ ਵੀ ਮੁਕਾਬਲੇ ਦੇ ਵਿੱਚ ਨਹੀਂ ਸੀ ਹੈਗਾ, ਬਸ ਗੱਲਾਂ ਹੀ ਜ਼ਿਆਦਾ ਕਰਕੇ ਸੋਸ਼ਲ ਮੀਡੀਆ ਦਾ ਕਰਕੇ ਨਾ ਗਰਾਊਂਡ ਲੈਵਲ ਦੇ ਉੱਪਰ ਜਿਹੜਾ ਵਾ ਕੋਈ ਵੀ ਬੰਦਾ ਮੁਕਾਬਲੇ ਦੇ ਵਿੱਚ ਨਹੀਂ ਸੀਗਾ।
ਜਿਵੇਂ ਭਾਜੀ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਭੰਗੜੇ ਲਗਾਤਾਰ ਪੈ ਰਹੇ ਆ, ਕੀ ਕਹਿਣਾ?
ਹਾਂਜੀ, ਵੇਖੋ ਜੀ, ਲੰਬੇ ਸਮੇਂ ਬਾਅਦ ਕੋਈ ਚੰਗਾ ਕੈਂਡੀਡੇਟ ਜਿਹੜਾ ਵਾ ਹਲਕੇ ਨੂੰ ਮਿਲਿਆ ਵਾ, ਕਿਉਂਕਿ ਇਹ ਤੋਂ ਪਹਿਲਾਂ ਵੀ ਜਿਹੜਾ ਹਲਕੇ ਦਾ ਵਿਕਾਸ ਹੋਇਆ ਸੀ ਸਰਦਾਰ ਹਰਮੀਤ ਸਿੰਘ ਸੰਧੂ ਦੀ ਰਹਿਨੁਮਾਈ ਹੇਠ ਹੀ ਹੋਇਆ ਸੀ ਤੇ ਹੁਣ ਵੀ ਲੋਕਾਂ ਨੂੰ ਬਹੁਤ ਜ਼ਿਆਦੀਆਂ ਉਮੀਦਾਂ ਵਾ, ਕਿਉਂਕਿ ਵਿਕਾਸ ਵਾਲੀਆਂ ਹਨੇਰੀਆਂ ਜਿਹੜੀਆਂ ਉਹ ਚੱਲਣਗੀਆਂ।
ਇੱਥੇ ਕਾਫੀ ਜ਼ਿਆਦਾ ਉਤਸ਼ਾਹ ਅ, ਜਿਸ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਹੋਰ ਵੀ ਜਿਹੜੇ ਵਰਕਰ ਹੈਗੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਕਿਉਂਕਿ ਖੁਸ਼ੀ ਦੀ ਇੱਕ ਲਹਿਰ ਦੇਖਣ ਨੂੰ ਮਿਲ ਰਹੀ ਹੈ, ਹਰ ਵਰਕਰ ਦਾ ਮਨ ਜੋ ਹੈ ਬਾਗੋ ਬਾਗ ਹੋਇਆ ਪਿਆ ਹੈ। ਤਾਂ ਅ, ਢੋਲ ਧਮਾਕਿਆਂ ਦੇ ਨਾਲ ਜੋ ਇੱਥੇ ਖੁਸ਼ੀ ਜਿਹੜੀ ਹੈ ਇੱਥੇ ਮਨਾਈ ਜਾ ਰਹੀ ਹੈ, ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤਾਂ ਇੱਕ ਕੈਂਡੀਡੇਟ ਦੇ ਜਿੱਤਣ ਦੇ ਨਾਲ ਇਹ ਵੇਖ ਸਕਦੇ ਹੋ ਮਾਹੌਲ ਜਿਹੜਾ ਸਿਰਜਿਆ ਗਿਆ, ਤਾਂ ਉਸ ਦੇ ਮਾਹੌਲ ਦੀਆਂ ਤਸਵੀਰਾਂ। ਤਾਂ ਇਹ ਹਾਲਾਤ ਕਹਿ ਸਕਦੇ ਹਾਂ ਕਿ ਹੁਣ ਇਸ ਬੂਥ ਦੇ ਹੈਗੇ ਨੇ, ਇਸ ਜਗ੍ਹਾ ਦੇ ਹੈਗੇ ਨੇ। ਤਾਂ ਇਹ ਤਸਵੀਰਾਂ ਤਾਂ ਵੇਖ ਸਕਦੇ ਹੋ ਜਿੱਤ ਦੀਆਂ ਵਿਕਟਰੀ ਦੇ ਸਾਈਨ ਜਿਹੜੇ ਲਗਾਤਾਰ ਕੀਤੇ ਗਏ ਨੇ। ਗੱਲ ਵੀ ਕਰਦੇ ਹਾਂ ਕਿ ਕੀ ਕਹਿਣਾ ਹੈ, ਤਾਂ ਦੇਖ ਸਕਦੇ ਤਾਂ ਅੱਜ ਇੱਕ ਵੱਡਾ ਦਿਨ ਹੈਗਾ, ਜਿੱਤ ਜਿਹੜੀ ਆ ਹੋਈ ਹੈ, ਕਿਵੇਂ ਵੇਖਦੇ ਹੋ?
ਇਹ ਲੋਕਾਂ ਦੀ ਜਿੱਤ ਹੋਈ ਹੈ, ਲੋਕਾਂ ਦਾ ਪਿਆਰ ਹੈ ਤੇ ਸਰਦਾਰ ਭੁਪਿੰਦਰ ਸਿੰਘ ਖੇੜਾ ਦੀ ਮਿਹਨਤ ਜਿਹੜੀ ਸਾਰੇ ਸ਼ਹਿਰ 'ਚ, ਇਹ ਸਾਡੇ ਐਕਸ ਪ੍ਰਧਾਨ ਹੈ, ਪ੍ਰੈਜ਼ੀਡੈਂਟ ਹੈ ਨਗਰ ਕੌਂਸਲ ਦੇ, ਇਹਨਾਂ ਦੀ ਮਿਹਨਤ ਤੇ ਸਰਦਾਰ ਹਰਮੀਤ ਸਿੰਘ ਸੰਧੂ ਦਾ ਪਿਆਰ ਤੇ ਛੇ ਸੌ ਯੂਨਿਟ ਆਮ ਆਦਮੀ ਪਾਰਟੀ ਵੱਲੋਂ ਫ੍ਰੀ, ਮੁਹੱਲਾ ਕਲੀਨਿਕ, ਦਵਾਈਆਂ ਫ੍ਰੀ, ਇਸ ਕਰਕੇ ਲੋਕਾਂ ਨੇ ਭਾਰੀ ਬਹੁਮਤ ਨਾਲ ਸਰਦਾਰ ਹਰਮੀਤ ਸਿੰਘ ਹਰ
ਵੱਡੀ ਵੱਡੀ ਲੀਡ ਵਾਲਾ ਵੱਡੀ ਲੀਡ ਜਿਹੜੀ ਹੋ ਚੁੱਕੀ ਹੈ, ਜਿਹੜੀ ਟੁੱਟਣੀ ਮੁਸ਼ਕਲ ਹੈ, ਤਕਰੀਬਨ ਜਿੱਤ ਜਿਹੜੀ ਹੈ ਉਹ ਤੈਅ ਆ।
ਉਹ ਟੁੱਟਣੀ ਨਹੀਂ ਜੀ, ਵਧਣੀ ਆ, ਟੁੱਟਣੀ ਨਹੀਂ ਆ, ਵਧੂਗੀ। ਹੁਣ ਵੇਖੋ ਇਹ ਦਸ ਹਜ਼ਾਰ ਤੋਂ ਪਲੱਸ ਜਾ ਕੇ ਪੰਦਰਾਂ ਹਜ਼ਾਰ ਨੂੰ ਲੀਡ ਕਰੂਗੀ। ਸ਼ਹਿਰ ਤਰਨਤਾਰਨ ਨੇ ਸਰਦਾਰ ਭੁਪਿੰਦਰ ਸਿੰਘ ਖੇੜਾ ਦੀ ਕਮਾਂਡ ਹੇਠ ਵੱਡਾ ਫਤਵਾ ਦਿੱਤਾ। ਸ਼ਹਿਰ ਵਾਸੀਆਂ ਨੇ ਇਹਨਾਂ ਦੀ ਕਮਾਂਡ ਹੇਠ ਭਾਰੀ ਬਹੁਮਤ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ। ਲੋਕਾਂ ਦੇ ਧੰਨਵਾਦੀ ਆ।
ਅਸੀਂ ਕਹਿ ਸਕਦੇ ਚਿਹਰੇ ਨੂੰ ਵੋਟ ਪਈ ਆ ਜੀ ਇਸ ਵਾਰ।
ਚਿਹਰੇ ਨੂੰ ਤੇ ਆਮ ਆਦਮੀ
ਚਿਹਰੇ ਨੂੰ ਵੋਟ, ਆਮ ਪਾਰਟੀ ਜਿਹੜੀ ਆ ਉਹਨਾਂ ਦੇ ਜਿਹੜੇ ਆ ਵਿਕਾਸ ਵਾਲੇ ਕੰਮਾਂ ਨੂੰ ਤੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੇ ਪਿਛਲੇ ਪੰਦਰਾਂ ਸਾਲ ਕੀਤੇ ਹੋਏ ਕੰਮਾਂ ਦਾ ਜਿਹੜਾ ਵਾ ਉਹ ਪਿਆਰ ਲੋਕਾਂ ਨੇ ਜਿਤਾਇਆ ਵਾ।
ਭਾਜੀ, ਕਿਹਾ ਕਿਹਾ ਜਾਂਦਾ ਸੀ ਕਿ ਤਰਨਤਾਰਨ ਵਿੱਚ ਪੰਥਕ ਜਿਹੜੀ ਵੋਟ ਜ਼ਿਆਦਾ, ਇਸ ਕਰਕੇ ਟੱਕਰ ਸ਼੍ਰੋਮਣੀ ਅਕਾਲੀ ਦਲ ਤੇ ਵਾਰਸ ਪੰਜਾਬ ਦੇ ਵਿੱਚ ਹੀ ਹੋਣੀ ਹੈ, ਕਿਤੇ ਜਿਹੜਾ ਕਾਂਗਰਸ ਨੇ ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਨਹੀਂ ਜਾ ਰਿਹਾ।
ਭੁਲੇਖਾ ਤੇ ਕਿਸੇ ਨੂੰ ਕੁਝ ਵੀ ਹੋ ਸਕਦਾ ਵਾ। ਪਹਿਲੇ ਦਿਨ ਤੋਂ ਹੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਜਿਹਨੂੰ ਹਰਮੀਤ ਸਿੰਘ ਸੰਧੂ ਜੀ ਦੋ ਵਾਰਾਂ ਪਿੱਛੇ ਜੇ ਨਹੀਂ ਜਿੱਤਿਆ ਗਿਆ, ਉਹ ਵੀ ਉਹ ਵੀ ਚਾਲੀ ਪੰਤਾਲੀ ਹਜ਼ਾਰ ਵੋਟ ਲੈਂਦੇ ਰਹੇ ਆ। ਸਰਦਾਰ ਹਰਮੀਤ ਸਿੰਘ ਜੀ ਸੰਧੂ ਦਾ ਜਿਹੜਾ ਵਿਕਾਸ ਪੁਰਸ਼ ਨਾਲ ਜਾਣੇ ਜਾਂਦੇ ਆ, ਉਹਨਾਂ ਨੂੰ ਲੋਕੀ ਤਹਿ ਦਿਲੋਂ ਪਿਆਰ ਕਰਦੇ ਆ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਤਰਨਤਾਰਨ ਦੇ ਵਿੱਚ ਹੋਣ ਵਾਲੇ ਨੇ, ਹਰਮੀਤ ਸਿੰਘ ਸੰਧੂ ਤੋਂ ਉਮੀਦ ਹੈ ਕਿ ਹੋਣਗੇ?
ਵੇਖੋ, ਸਰਦਾਰ ਬਹੁਤ ਪੁਰਾਣਾ ਜਿਹੜਾ ਜੰਡਿਆਲਾ ਰੋਡ ਦਾ ਫਾਟਕ ਦਾ ਜਿਹੜਾ ਮੁੱਦਾ ਸੀ, ਲੋਕਾਂ ਦੇ ਬਹੁਤ ਵੱਡੀ ਸਿਰਦਰਦੀ ਬਣਿਆ ਸੀ। ਆਉਂਦੇ ਹੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਕੇ ਉਹ ਪਾਸ ਵੀ ਕਰਵਾ ਲਿਆ ਵਾ ਤੇ ਬਹੁਤ ਜਲਦੀ ਸ਼ੁਰੂ ਵੀ ਹੋਊਗਾ।
ਨਸ਼ਾ ਤੇ ਗੈਂਗਸਟਰਵਾਦ ਨੂੰ ਜਿਹੜਾ ਉਹ ਮੰਨਿਆ ਜਾਂਦਾ ਕਿ ਤਰਨਤਾਰਨ ਦੇ ਵਿੱਚ ਬਹੁਤ ਹੈਵੀ ਆ, ਉਹਨੂੰ ਰੋਕਣ ਲਈ ਕੀ ਕੀਤਾ?
ਇਹ ਇਹ ਮੇ ਇਹ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੇ ਮੇਨ ਟਾਰਗੇਟ ਤੇ ਆ। ਇਹ ਦੋਨੇ ਜਿਹੜੀਆਂ ਮੁਸ਼ਕਲਾਂ ਵਾ ਬਹੁਤ ਜਲਦੀ ਹੱਲ ਕੀਤੀਆਂ ਜਾਣਗੀਆਂ।
ਧੰਨਵਾਦ।
ਤਾਂ ਇਹ ਤਸਵੀਰਾਂ ਲਗਾਤਾਰ ਅਨੂ ਆਪਾਂ ਸਾਂਝੀਆਂ ਕੀਤੀਆਂ ਨੇ ਕਿ ਵਰਕਰਾਂ ਦੇ ਵਿੱਚ ਇੱਕ ਵੱਡੀ ਖੁਸ਼ੀ ਜਿਹੜੀ ਆ ਦੇਖਣ ਨੂੰ ਮਿਲ ਰਹੀ ਆ। ਤਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਢੋਲ ਧਮਾਕਿਆਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਉਹਨਾਂ ਵੱਲੋਂ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ, ਭੰਗੜੇ ਪਾਏ ਜਾ ਰਹੇ ਨੇ। ਤਾਂ ਇੱਕ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਚਾਅ ਜੋ ਇੱਥੋਂ ਦੇ ਲੋਕਾਂ ਦੇ ਵਿੱਚ ਹੈਗਾ, ਕਿਉਂਕਿ ਦਸ ਹਜ਼ਾਰ ਦੇ ਕਰੀਬ ਲੀਡ ਹੋ ਚੁੱਕੀ ਹੈ। ਤਾਂ ਹੁਣ ਗਿਆਰਾਂ ਰਾਉਂਡ ਜੋ ਹੈ ਹੋ ਚੁੱਕੇ ਨੇ, ਤਾਂ ਅੱਗੋਂ ਮਹਿਜ ਕਹਿ ਸਕਦੇ ਆ ਕਿ ਪੰਜ ਰਾਉਂਡਾਂ ਦੀ ਗੇਮ ਆ। ਤਾਂ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਜਿੱਤ ਜਿਹੜੀ ਹੈ ਉਹ ਪੱਕੀ ਹੈ, ਸਿਰਫ ਤੇ ਸਿਰਫ ਐਲਾਨ ਹੋਣਾ ਬਾਕੀ ਹੈ। ਤਾਂ ਇੱਕ ਬੜੀ ਵੱਡੀ ਜਿੱਤ ਚਿਹਰੇ ਨੂੰ।
ਜੀ ਬਿਲਕੁਲ ਅਕਸ਼ੇ, ਇੱਥੇ ਅਸੀਂ ਦੇਖਿਆ ਕਿ ਉਤਸ਼ਾਹ ਕਿੰਨਾ ਜ਼ਿਆਦਾ ਹੈ ਇੱਥੇ ਆਪ ਵਰਕਰਾਂ ਦੇ ਵਿੱਚ, ਖਾਸ ਤੌਰ ਤੇ ਭਰੋਸਾ, ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਹੁਣ ਜਿਹੜੀ ਲੀਡ ਉਹਨਾਂ ਨੇ ਹਾਸਲ ਕਰ ਲਈ ਹੈ, ਕਿਉਂਕਿ ਲੀਡ ਹੈ ਵੀ ਬਹੁਤ ਵੱਡੀ, ਦਸ ਹਜ਼ਾਰ ਦੀ ਲੀਡ ਉੱਤੇ ਹੁਣ ਉਹ ਆਮ ਆਦਮੀ ਪਾਰਟੀ ਪਹੁੰਚ ਚੁੱਕੀ ਹੈ।
ਹੂੰ ਹੂੰ
ਸੋ ਉਹਨਾਂ ਨੇ ਖਾਸ ਤੌਰ ਤੇ ਇਸ ਤਰੀਕੇ ਦੇ ਨਾਲ ਜ਼ਿਕਰ ਕੀਤਾ ਕਿ ਲੀਡ ਇਹ ਟੁੱਟਣੀ ਨਹੀਂ ਹੁਣ। ਸੋ ਪੂਰਾ ਭਰੋਸਾ ਸੀਗਾ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ, ਤੇ ਜਿਸ ਤਰੀਕੇ ਦਾ ਹੁਣ ਪ੍ਰਦਰਸ਼ਨ ਉਹਨਾਂ ਦਾ ਵੇਖਣ ਨੂੰ ਮਿਲ ਰਿਹਾ ਹੈ, ਬਹੁਤ ਹੀ ਚੰਗਾ ਪ੍ਰਦਰਸ਼ਨ ਇੱਥੇ ਆਮ ਆਦਮੀ ਪਾਰਟੀ ਦਾ ਦੇਖਣ ਨੂੰ ਮਿਲ ਰਿਹਾ ਹੈ ਤੇ ਦਸ ਹਜ਼ਾਰ ਦੀ ਲੀਡ ਜਿਹੜੀ ਹੈ ਹੁਣ ਬਣ ਚੁੱਕੀ ਹੈ। ਸੋ ਜਿਸ ਤਰੀਕੇ ਦੇ ਨਾਲ ਉੱਤੇ ਮਾਹੌਲ ਹੈ, ਮੈਨੂੰ ਲੱਗਦਾ ਹੈ ਕਿ ਬਿਲਕੁਲ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ, ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ, ਜਿਨ੍ਹਾਂ ਨੇ ਪ੍ਰਚਾਰ ਦੌਰਾਨ ਕੱਲੀ ਕੱਲੀ ਗਲੀ ਦੇ ਵਿੱਚ ਜਾ ਕੇ ਉਹ ਘੁੰਮੇ ਸੀਗੇ, ਲੋਕਾਂ ਨੂੰ ਜਿਨ੍ਹਾਂ ਨੇ ਦੱਸੇ ਕਿ ਸਾਰਾ ਜੋ ਹੈ ਪ੍ਰਚਾਰ ਦੇ ਤਹਿਤ ਗੱਲਾਂ ਬਾਤਾਂ ਕੀਤੀਆਂ, ਮੈਨੂੰ ਲੱਗਦਾ ਹੈ ਕਿ ਹੁਣ ਉਹਨਾਂ ਦੀ ਸਾਰਿਆਂ ਦੀ ਮਿਹਨਤ ਜਿਹੜੀ ਹੈ ਉਹ ਸਫਲ ਹੁੰਦੀ ਨਜ਼ਰ ਆ ਰਹੀ ਹੈ। ਜੀ ਅਕਸ਼ੇ।
ਜੀ ਬਿਲਕੁਲ ਅਨੂ, ਜਿਹੜੇ ਇਹ ਵਰਕਰ ਹੈਗੇ ਨੇ ਇਹਨਾਂ ਨੇ ਕਾਫੀ ਦਿਨ ਰਾਤ ਇੱਕ ਕੀਤੇ ਸੀਗੇ। ਕੋਈ ਵੀ ਪਾਰਟੀ ਦਾ ਵਰਕਰ ਹੁੰਦਾ ਉਸ ਨੂੰ ਇਹੀ ਉਮੀਦ ਹੁੰਦੀ ਹੈ ਕਿ ਉਹਦਾ ਕੈਂਡੀਡੇਟ ਜਿੱਤੇ, ਉਸਦਾ ਕੈਂਡੀਡੇਟ ਸਭ ਤੋਂ ਅਵਲ ਦਰਜੇ ਦੇ ਉੱਤੇ ਆਵੇ, ਤਾਂ ਵਰਕਰ ਦੀ ਇੱਕ ਮਿਹਨਤ ਨੂੰ ਜਿਹੜਾ ਬੂਰ ਪੈਂਦਾ ਦਿਖਾਈ ਦੇਵੇ। ਤਾਂ ਉੱਥੇ ਹੀ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਇੱਕ ਤਾਂ ਕਹਿ ਲਈਏ ਕਿ ਸੱਤਾ ਦੇ ਵਿੱਚ ਹੋਣਾ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਅਕਸਰ ਕਿਹਾ ਜਾਂਦਾ ਸੀਗਾ ਕਿ ਬਾਈ ਇਲੈਕਸ਼ਨ ਜਿਹੜੇ ਹੁੰਦੇ ਨੇ ਉਹ ਸੱਤਾ ਦੇ ਹੀ ਹੁੰਦੇ ਨੇ, ਸੱਤਾ ਦੇ ਜੋ ਕੈਂਡੀਡੇਟ ਹੁੰਦਾ ਉਹੀ ਜਿੱਤ ਜਿਹੜਾ ਪ੍ਰਾਪਤ ਕਰਦਾ। ਲੇਕਿਨ ਇੱਥੇ ਇੱਕ ਚੀਜ਼ ਹੋਰ ਸੀਗੀ ਅਨੂ, ਇਸ ਦੇ ਵਿੱਚ ਅਹਿਮ ਗੱਲ ਇਹ ਸੀਗੀ ਕਿ ਜਿਹੜੇ ਚਿਹਰੇ ਨੇ, ਕਿਉਂਕਿ ਪੰਥਕ ਹਲਕਾ ਹੈ, ਪੰਥਕ ਸੀਟ ਹੈ, ਪੰਥਕ ਸੀਟ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਚਿਹਰਾ ਆ ਉਹ ਬਹੁਤ ਜੋ ਕਹਿ ਸਕਦੇ ਕਿ ਮਾਇਨੇ ਰੱਖਦਾ, ਕਿਉਂਕਿ ਹਰਮੀਤ ਸਿੰਘ ਸੰਧੂ ਪਹਿਲਾਂ ਤਿੰਨ ਵਾਰ ਰਹਿ ਚੁੱਕੇ ਨੇ, ਅਕਾਲੀ ਦਲ ਤੋਂ ਰਹਿ ਚੁੱਕੇ ਨੇ, ਚਾਹੇ ਉਹਨਾਂ ਨੇ ਪਾਰਟੀ ਚੇਂਜ ਕੀਤੀ, ਲੇਕਿਨ ਕੰਮ ਬੋਲਦੇ ਨੇ, ਚਿਹਰਾ ਬੋਲਦਾ। ਤਾਂ ਉਸ ਚਿਹਰੇ ਨੂੰ ਲੈ ਕੇ ਅੱਜ ਫੇਰ ਇੱਕ ਵਾਰੀ ਜਿਹੜੀ ਹੈ ਜਿੱਤ ਜੋ ਹਰਮੀਤ ਸਿੰਘ ਸੰਧੂ ਹੋਣਾ ਦੀ ਝੋਲੀ ਦੇ ਵਿੱਚ ਪੈਂਦੀ ਦਿਖਾਈ ਦਿੱਤੀ ਹੈ, ਕਿਉਂਕਿ ਸਿਰਫ ਤਾਂ ਸਿਰਫ ਅਨੂ ਕੁਝ ਹੀ ਸਮੇਂ ਦੀ ਗੱਲ ਹੋਰ ਹੈ ਜੋ ਅਫੀਸ਼ੀਅਲੀ ਤੌਰ ਤੇ ਜੋ ਕਹਿ ਸਕਦੇ ਆ ਕਿ ਜੋ ਅਨਾਉਂਸ ਹੋਣਾ ਬਾਕੀ ਹੈ, ਲੇਕਿਨ ਖੁਸ਼ੀਆਂ ਹੁਣ ਤੋਂ ਹੀ ਮਨਾਈਆਂ ਜਾ ਰਹੀਆਂ ਨੇ। ਹਾਲਾਂਕਿ।